ਪਿੰਡ ਕਾਲੇਵਾਲ ਬੀਤ ਦੇ ਜੰਗਲੀ ਰਕਬੇ 'ਚ ਹੋ ਰਹੀ ਨਜਾਇਜ਼ ਮਾਈਨਿੰਗ ਖਿਲਾਫ ਪਿੰਡ ਵਾਸੀ ਹੋਏ ਇਕੱਠੇ, ਦਿੱਤੀ ਚੇਤਾਵਨੀ। ਪਿਛਲੇ ਲੰਬੇ ਸਮੇਂ ਤੋਂ ਗੜ੍ਹਸ਼ੰਕਰ ਤਹਿਸੀਲ ਅਧੀਨ ਪੈਂਦੇ ਪਿੰਡ ਕਾਲੇਵਾਲ ਬੀਤ ਵਿਖੇ, ਪਿੰਡ ਖੇੜਾ ਦੇ ਵਿਖੇ ਲੱਗੇ ਜਿਹੜੇ ਕ੍ਰੈਸ਼ਰਾਂ ਵਾਲਿਆਂ ਵੱਲੋਂ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ, ਜਿੱਥੇ ਵੱਡੇ ਵੱਡੇ ਪਹਾੜਾਂ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ, ਉੱਥੇ ਛੋਟੇ ਵੱਡੇ ਬੇਸ਼ਕੀਮਤੀ ਦਰੱਖਤਾਂ ਨੂੰ ਵੀ ਪੁੱਟ-ਪੁੱਟ ਕੇ ਸੁੱਟ ਦਿੱਤਾ ਗਿਆ ਹੈ। ਅੱਜ ਸਮੂਹ ਪਿੰਡ ਵਾਸੀਆਂ ਨੇ ਸਰਪੰਚ ਪ੍ਰਵੀਨ ਕੁਮਾਰੀ ਦੀ ਅਗਵਾਈ ਦੇ ਵਿੱਚ ਮਾਈਨਿੰਗ ਵਾਲੇ ਸਥਾਨ ਤੇ ਪਹੁੰਚ ਕੇ ਰੋਸ ਜ਼ਾਹਿਰ ਕੀਤਾ। ਰਾਣਾ ਮਨੋਹਰ ਸਿੰਘ, ਸਰਪੰਚ ਪ੍ਰਵੀਨ ਕੁਮਾਰੀ, ਪੰਚ ਕੁਲਵੰਤ ਵਿੱਕੀ ਅਤੇ ਹੋਰ ਸਮੂਹ ਪਿੰਡ ਵਾਸੀਆਂ ਨੇ ਦੱਸਿਆ ਕਿ ਅਸੀਂ ਵਾਰ-ਵਾਰ ਪ੍ਰਸ਼ਾਸਨ ਦੇ ਧਿਆਨ 'ਚ ਵੀ ਇਸ ਨਜਾਇਜ਼ ਮਾਈਨਿੰਗ ਬਾਰੇ ਲਿਆਂਦਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਹਨਾਂ ਨੇ ਦੱਸਿਆ ਕਿ ਸਾਡੇ ਪਿੰਡ ਦਾ ਪੰਤਾਲੀ ਤੋਂ ਪੰਜਾਹ ਕਿੱਲੇ ਦਾ ਰਕਬਾ ਜਿਹੜਾ ਹੈ, ਨਜ਼ਦੀਕ ਲੱਗੇ ਕ੍ਰੈਸ਼ਰਾਂ ਵਾਲਿਆਂ ਵੱਲੋਂ ਪੁੱਟ ਕੇ ਸੁੱਟ ਦਿੱਤਾ ਗਿਆ ਹੈ, ਜਿਸ ਵਿੱਚ ਢਾਈ ਸੌ ਦੇ ਕਰੀਬ ਜਿਹੜਾ ਫੁੱਟ ਮਾਈਨਿੰਗ ਕਰਕੇ ਜਿਹੜੀ ਹੈ ਪਹਾੜੀ ਦੀ ਸੁੰਦਰਤਾ ਨੂੰ ਖਤਮ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਤਾਂ ਸਰਕਾਰਾਂ ਬੂਟੇ ਲਗਾ ਕੇ ਵਾਤਾਵਰਨ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਦਾ ਹੋਕਾ ਦੇ ਰਹੀਆਂ, ਉੱਥੇ ਸ਼ਿਵਾਲਿਕ ਦੀਆਂ ਪਹਾੜੀਆਂ ਨੂੰ ਤਹਿਸ ਨਹਿਸ ਕਰਨ ਵਾਲਿਆਂ ਨੂੰ ਸਰਕਾਰਾਂ ਤੇ ਪ੍ਰਸ਼ਾਸਨ ਦੇਖ ਕੇ ਵੀ ਮੂਕ ਦਰਸ਼ਕ ਬਣੀਆਂ ਹੋਈਆਂ ਹਨ। ਸਮੂਹ ਪਿੰਡ ਵਾਸੀਆਂ ਨੇ ਚੇਤਾਵਨੀ ਦਿੱਤੀ ਕਿ ਅਗਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਸੰਘਰਸ਼ ਦਾ ਰਸਤਾ ਅਖਤਿਆਰ ਕਰਾਂਗੇ। ਆਓ ਤੁਹਾਨੂੰ ਮੌਕੇ ਦੀਆਂ ਜਿਹੜੀਆਂ ਕਾਲੇਵਾਲ ਬੀਤ ਦੀਆਂ ਜਿਹੜੀਆਂ ਇਹ ਵੀਡੀਓ ਹੈ, ਉਹ ਤੁਹਾਨੂੰ ਦਿਖਾਉਂਦੇ ਹਾਂ।
ਅਸੀਂ ਨਗਰ ਦੇ ਸਹਿਯੋਗ ਦੇ ਨਾਲ ਅੱਜ ਪੰਚਾਇਤ, ਸਰਪੰਚ ਸਾਹਿਬ ਸਾਡੇ ਤੇ ਪੰਚਾਇਤ ਮੈਂਬਰ ਤੇ ਸੂਝਵਾਨ ਸਾਡੇ ਸਿਆਣੇ ਬਜ਼ੁਰਗ ਜਿਹੜੇ ਜਿਨ੍ਹਾਂ ਨੂੰ ਜੰਗਲ ਬਾਰੇ ਜ਼ਿਆਦਾ ਜਾਣਕਾਰੀ ਸੀਗੀ, ਅਸੀਂ ਨਾਲ ਲਿਆਂਦਾ ਤੇ ਅੱਜ ਇੱਥੇ ਆ ਕੇ ਅਸੀਂ ਆਪਣੇ ਜੰਗਲ ਦੇ ਵਿੱਚ ਆ ਕੇ ਵੇਖਿਆ ਤਾਂ ਸਾਡੇ ਇਸ ਜੰਗਲ ਦੇ ਵਿੱਚ ਨਜਾਇਜ਼ ਮਾਈਨਿੰਗ ਬਹੁਤ ਜ਼ਿਆਦਾ, ਸਾਡੇ ਇਸ ਵੇਲੇ ਪੰਤਾਲੀ ਤੋਂ ਪੰਜਾਹ ਕਿੱਲਿਆਂ ਦੀ ਨਜਾਇਜ਼ ਮਾਈਨਿੰਗ ਕੀਤੀ ਗਈ ਹੈ ਔਰ ਇਹ ਦੋ ਸੌ ਫੁੱਟ, ਢਾਈ ਸੌ ਫੁੱਟ ਤੋਂ ਵੀ ਉੱਪਰ ਕਰੀਬ ਦੇ ਉੱਪਰ ਰਕਬਾ ਇਹਨਾਂ ਨੇ ਉੱਪਰ ਤੱਕ ਜਿਹੜਾ ਖੱਡ ਬਣਾਤੀ ਆ, ਉਹਦੇ ਵਿੱਚ ਕੋਈ ਪੱਥਰ ਨਹੀਂ, ਉਹਦੇ ਵਿੱਚ ਉਹਨਾਂ ਨੇ ਨਜਾਇਜ਼ ਲਿਜਾ ਕੇ ਜਿਹੜੀ ਇਹ ਪਟਾਈ ਕਰਕੇ ਮਿੱਟੀ ਸਿੱਟੀ ਹੋਈ ਹੈ ਵੀ ਜੇ ਦੇਖੋ ਕੋਈ ਸੰਬੰਧਿਤ ਮਹਿਕਮਾ ਆਉਂਦਾ ਤਾਂ ਉਹਨੂੰ ਪੂਰਾ ਕੀਤਾ ਜਾਵੇ। ਇਸ ਕਰਕੇ ਸਾਡੇ ਨਗਰ ਦੇ ਨਾਲ ਇਹ ਧੱਕਾ ਹੋ ਰਿਹਾ ਜੀ।
ਸਮੂਹ ਹੈ ਪੰਚਾਇਤ ਦੇ ਨਾਲ ਜੋ ਵੀ ਮੈਂਬਰ ਆਏ ਵੇ, ਸਰਪੰਚ ਸਾਹਿਬ ਸਾਡੇ ਤੇ ਅ, ਰਾਣਾ ਓਂਕਾਰ ਸਿੰਘ ਜੀ ਤੇ ਪਿੰਡ ਕਾਲੇਵਾਲ ਬੀਤ ਤੋਂ, ਤੇ ਰਾਣਾ ਸੰਤੋਸ਼ ਜੀ, ਰਾਣਾ ਕੁਲਵੰਤ ਸਿੰਘ ਵਿੱਕੀ ਜੀ, ਸ਼ਰੇਸ਼ ਜੀ, ਜੋਗਿੰਦਰ ਸਿੰਘ ਜੀ ਤੇ ਆਪਣੇ ਭੁਪਿੰਦਰ ਸਿੰਘ ਜੀ, ਸ਼ਿਵ ਕੁਮਾਰ ਜੀ, ਪ੍ਰਵੀਨ ਕੁਮਾਰੀ ਸਰਪੰਚ ਸਾਡੇ, ਸੁਰਿੰਦਰ ਸੋਢੀ ਜੀ, ਹੁਸ਼ਿਆਰ ਜੀ, ਬਲਵੀਰ ਜੀ ਤੇ ਕਿਆ ਨਾਮ, ਜਸਵੀਰ ਸਿੰਘ ਜੀ, ਸੋਮਨਾਥ ਕਸ਼ਵ ਜੀ, ਜੋਗਿੰਦਰ ਸਿੰਘ ਜੀ ਤੇ ਹੋਰ ਪਤਵੰਤੇ ਸੱਜਣ ਰਜੇਸ਼ ਕਾਲੂ ਜੀ ਸਾਡੇ ਤੇ ਮੋਨੂ ਜੀ, ਬਲਕਾਰ ਜੀ, ਇਹ ਸਾਰੇ ਪਤਵੰਤੇ ਸੱਜਣ ਤੇ ਸਾਡੇ ਰਜਿੰਦਰਪੁਰੀ ਜੀ, ਬਿੱਟੂ ਜੀ ਇੱਥੇ ਖੜੇ ਆ। ਅਸੀਂ ਸਾਰਿਆਂ ਨੇ ਜਿਸ ਵੇਲੇ ਆ ਕੇ ਆਪਣੇ ਜੰਗਲ ਨੂੰ ਦੇਖਿਆ, ਇੱਕ ਵਾਰ ਤਾਂ ਲੀਕ ਫਿਰ ਗਈ ਸਾਡੇ ਜੀ, ਅੰਦਰੋਂ ਕਾਲਜਾ ਫੂਕ ਹੋ ਰਿਹਾ। ਇਸ ਵੇਲੇ ਸਾਡੇ ਪਿੰਡ ਦੇ ਨੁਕਸਾਨ ਇੰਨਾ ਜ਼ਿਆਦਾ ਹੋ ਰਿਹਾ ਤੇ ਸਾਨੂੰ ਕੋਈ ਇਹਦੇ ਬਾਰੇ ਇਲਮ ਨਹੀਂ ਹੈ ਕਿਆ ਇਹ ਕਰ ਰਹੇ ਆ। ਸਾਨੂੰ ਤਾਂ ਕਿਸੇ ਦਾ ਫੋਨ ਗਿਆ ਵੀ ਤੁਹਾਡੇ ਨਜਾਇਜ਼ ਮਾਈਨਿੰਗ ਹੋ ਰਹੀ, ਇਸ ਦੇ ਉਪਲਕਸ਼ ਦੇ ਵਿੱਚ ਅਸੀਂ ਆਏ ਹਾਂ। ਇਹਦੇ ਬਾਰੇ ਜੇ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਸੰਬੰਧਿਤ ਮਹਿਕਮਾ ਇੱਥੇ ਆ ਕੇ ਦੇਖ ਵੀ ਸਕਦਾ ਹੈ ਇਹਦੇ ਬਾਰੇ। ਬਾਕੀ ਜੀ ਕੁਲਵੰਤ ਜੀ, ਤੁਸੀਂ ਦੱਸੋ।
ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਸਾਡੇ ਜੰਗਲ 'ਚ ਨਜਾਇਜ਼ ਮਾਈਨਿੰਗ, ਕਮ ਸੇ ਕਮ ਵੀ ਅਸੀਂ ਜਦੋਂ ਇੱਥੇ ਆ ਕੇ ਦੇਖਿਆ ਤੇ ਦਸ ਦਸ ਫੁੱਟ ਮਾਈਨਿੰਗ ਥੱਲੇ ਉਹਨੀ ਪੱਟ ਕੇ ਇੱਥੇ ਮਿੱਟੀ ਪਾ ਦਿੱਤੀ ਹੈ। ਤੇ ਅਸੀਂ ਪ੍ਰਸ਼ਾਸਨ ਤੋਂ ਮੈਂ ਤਾਂ ਇਹੀ ਮੰਗ ਕਰਦਾ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਤੇ ਅਸੀਂ ਕਿਸੇ ਵੀ ਤਰ੍ਹਾਂ ਪਿੱਛੇ ਨਹੀਂ ਹਟਾਂਗੇ। ਜੇਕਰ ਪੰਚਾਇਤ ਨੂੰ ਕੋਈ ਪ੍ਰੈਸ਼ਰ ਪਾਊਗਾ ਜਾਂ ਕਿਸੇ ਵੀ ਤਰ੍ਹਾਂ ਦੀਆਂ ਤਾਕਤਾਂ ਸਾਨੂੰ ਦਬਾਉਂਗੀਆਂ, ਅਸੀਂ ਪਿੱਛੇ ਨਹੀਂ ਹਟਾਂਗੇ। ਅਸੀਂ ਪੂਰਾ ਪਿੰਡ ਦੇ ਸਹਿਯੋਗ ਨਾਲ ਅਸੀਂ ਚੱਲੇ ਹਾਂ। ਸਮੂਹ ਪੰਚਾਇਤ ਕਾਲੇਵਾਲ ਦੀ ਪੂਰੇ ਨਗਰ ਨੂੰ ਨਾਲ ਲੈ ਕੇ ਚੱਲੀ ਹਾਂ। ਇਹਨਾਂ ਸ਼ਬਦਾਂ ਨਾਲ ਮੈਂ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਸਵੇਰ ਦੇ ਆ ਕੇ ਸਾਡੇ ਨਾਲ ਪੰਚਾਇਤ ਦਾ ਸਾਥ ਦੇ ਰਹੇ।
ਹਾਂਜੀ ਸਰਪੰਚ ਜੀ, ਤੁਸੀਂ ਦੱਸੋ ਜੀ ਮਾੜਾ।
ਕਰਦੇ ਧੰਨਵਾਦ ਮਾੜਾ ਜਿਹਾ।
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਪੰਚਾਇਤ ਮੈਂਬਰਾਂ ਦਾ, ਪਿੰਡ ਦੇ ਸੂਝਵਾਨ ਸਾਥੀਆਂ ਦਾ, ਜਿਨ੍ਹਾਂ ਨੇ ਮੇਰਾ ਇੰਨਾ ਸਾਥ ਦਿੱਤਾ ਤੇ ਇਸ ਨਜਾਇਜ਼ ਮਾਈਨਿੰਗ ਤੇ ਥੋੜ੍ਹੀ ਜਿਹੀ ਠੱਲ੍ਹ ਪਾਈ ਹੈ। ਮੈਂ ਚਾਹੁੰਦੀ ਹਾਂ ਕਿ ਸਾਡੇ ਪਿੰਡ ਦੀ ਬਹੁਤ ਜ਼ਿਆਦਾ ਇਹਨਾਂ ਨੇ ਬਣਦੀ ਦੁਰਗਤੀ ਕੀਤੀ ਪਈ ਹੈ, ਸਾਰਾ ਪੱਟ-ਪੱਟ ਕੇ ਇਹਨਾਂ ਨੇ ਬੁਰਾ ਹਾਲ ਕੀਤਾ ਪਿਆ ਹੈ। ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਸਾਡੇ ਪਿੰਡ ਵਾਸਤੇ ਕੁਝ ਕਰੋ, ਇਹਨਾਂ ਨੂੰ ਥੋੜ੍ਹੀ ਜਿਹੀ ਠੱਲ੍ਹ ਪਾਓ, ਇਹਨਾਂ ਨੂੰ ਰੋਕੋ।
ਹਾਂਜੀ।
ਧੰਨਵਾਦ ਜੀ।